ਕਾਨੇ ਕੇ ਕਹਉਂਦੇ ਕਾਨੇ ਕੇ ਜਾਤੀ ਸੀ ਉਹ ਵੀ ਜਿਹੜਾ ਬੁੜਾ ਕਾਨਾ ਸੀ ਨਾ ਉਹ ਚਾਦੜਾ ਬੰਨਦਾ ਸੀਗਾ ਤੇ ਸਿਰ ਤੇ ਵਾਲ ਛੋਟੇ ਰੱਖਦਾ ਸੀ ਕਿਤੇ ਜਾਣਾ ਹੋਵੇ ਵਾਂਡੇ-ਵੁਡੇ ਕੋੜੀ ਤੇ ਜਾਂਦਾ ਹੀਗਾ ਤੇ ਜਿਹੜੇ ਸੀਗੇ ਉਹਦੇ ਮੁੰਡੇ ਉਹ ਜੂੜਾ ਰੱਖਦੇ ਸੀ ਇਹ ਉਹ ਗੁਰਦੁਆਰੇ ਨਾਲ ਤਨ ਕੋ ਦਾ ਪਿਓ ਤੇ ਗਰਪਾਲ ਸੀ ਉਹਦਾ ਮੁੰਡਾ ਤੇ ਜਾਗਦਾ ਸੀ ਆਪ ਉਹਦਾ ਮੁੰਡਾ ਕਾਨੇ ਦਾ ਦੇ ਉਹ ਜਿਹੜੇ ਸੀ ਉਹ ਗੁਰਦੁਆਰਿਆਂ ਦੇ ਤਨਕ ਜਿਆਦਾ ਰਾਸਦੇ ਸੀਗੇ ਉਹਨਾਂ ਦਾ ਰਹਿਣ ਸਹਿਣ ਇਤਨਾ ਹੀ ਸੀ ਚੰਗਾ ਸੀ ਬਾੜਾ ਉਹ ਸਾਡੇ ਸਾਹਮਣੇ ਝਟਕਾ ਝਟਕਾ ਨਹੀਂ ਖਾਂਦੇ ਅਸੀਂ ਉਹਨਾਂ ਦੇ ਸਾਹਮਣੇ ਕੋਸ਼ ਤੋਂ ਵੜੀ ਬੂੜੀ ਨਹੀਂ ਖਾਣ ਦਿੰਦੇ ਨਾ ਅਸੀਂ ਖਾਂਦੇ ਸੀ ਤੇ ਬਸ ਉਹ ਸਾਡੇ ਇੱਜ਼ਤ ਕਰਦੇ ਅਸੀਂ ਉਹਨਾਂ ਦੀ ਗੱਲ ਲੈਂਦੇ ਇਦਾਂ ਅਸਲਾਮੁਅਲੈਕਮ ਨਾਜ਼ਰੀਨ ਅਸੀਂ ਅੱਜ ਪਹੁੰਚੇ ਆ 39 14 ਇੱਕ ਬਜ਼ੁਰਗ ਦੇ ਕੋਲੇ ਅਸਲਾਮੁਆਲੇਕਮ ਜੀ ਵਾਅਲੇਕਮ ਸਲਾਮ ਕੀ ਹਾਲ ਚਾਲ ਆ ਜੀ ਬਹੁਤ ਚੰਗੇ ਜੀ ਅੱਲਾ ਦੀ ਰਹਿਮਤ ਆ ਕੀ ਨਾਮ ਹੈ ਤੁਹਾਡਾ ਮਮਾ ਹਾਜੀ ਮੁਹੰਮਦ ਸਦੀਕ ਤੁਹਾਡੇ ਬਾਪ ਰਹਿਮਾਨੀ ਵਾਲਦਨਾ ਜਾਨ ਮੁਹੰਮਦ ਰਹਿਮਾਨੀ ਦਾਦਾ ਜੀ ਦਾ ਬਾਬਾ ਜੀ ਉਹ ਵਾਲਦ ਤੋਂ ਵੀ ਗਾਂ ਸੀਗੇ ਉਹਨਾਂ ਮੈਨੂੰ ਨਹੀਂ ਪਤਾ ਮੇਰੇ ਜਿਉਂ ਦੇ ਨਹੀਂ ਸੀਗੇ ਬੂਟਾ ਸੀ ਨਾ ਉਹਦਾ ਸੀ ਕਿੰਨੂਮਰ ਹੋ ਗਈ ਮਾਸ਼ਾਅੱਲਾ ਤੁਹਾਡੀ ਮੇਰੀ ਉਮਰ ਹੋ ਗਈ ਜੀ 100 ਦੇ ਲਗਭਗ ਸਾਲ ਕੱਟਵਾ ਦਾ ਹੋਗਾ ਹਿੰਦੁਸਤਾਨ ਚ ਕਿਹੜੇ ਜ਼ਿਲ੍ਹੇ ਚ ਆਏ ਤੁਸੀਂ ਅਸੀਂ ਆਏ ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਸੀ ਉਦੋਂ ਅੱਛਾ ਜੀ ਤੇ ਪਿੰਡ ਕਿਸ਼ਨਪੁਰਾ ਸੀਗਾ ਅੱਛਾ ਜੀ ਹੁਣ ਅਸੀਂ ਆਏ ਉਹ ਜਦੋਂ ਪਿੰਡ ਕਿਸ਼ਨਪੁਰਾ ਸੀਗਾ ਹੁਣ ਉਹ ਜ਼ਿਲ੍ਹਾ ਮੋਗਾ ਬਣ ਗਿਆ ਅੱਛਾ ਜੀ ਜ਼ਿਲ੍ਹਾ ਮੋਗਾ ਹੋ ਗਿਆ ਤੇ ਅਛਾਈ ਹਾਲ ਤੇ ਬਜਾਏ ਤੇ ਤਹਿਸੀਲ ਪਤਾ ਨਹੀਂ ਪੈਣ ਨੂੰ ਕਿਹੜੀ ਬਣੀ ਦਾ ਰਿਕਾਰਡ ਬਣੀ ਜਾਂ ਹੋਰ ਬਣੀ ਕੋਈ ਤੁਹਾਨੂੰ ਕੋਲ ਦਾ ਉਹਦੇ ਜਿਹੜਾ ਤੁਹਾਡਾ ਕਿਸ਼ਨਪੁਰਾ ਪਿੰਡ ਸੀਗਾ ਹਾਂਜੀ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਕੌਮਾਂ ਰਹਿੰਦੀਆਂ ਸੀ ਉਹਦੇ ਜਹ ਰਾਈ ਵੀ ਰਹਿੰਦੇ ਸੀ ਗੁੱਜਰ ਵੀ ਸੀ ਕਮਿਆਰ ਵੀ ਸੀ ਜੱਟ ਵੀ ਸੀ ਏ ਹਰ ਕੌਮ ਦੇ ਸਾਰੀਆਂ ਕੌਮਾਂ ਦੇ ਬੰਦੇ ਰਹਿੰਦੇ ਸੀ ਅੱਧੇ ਕਾ ਮੁਸਲਮਾਨ ਸੀ ਤੇ ਅੱਧੇ ਸਿੱਖ ਸੀਗੇ ਅੱਛਾ ਸਿੱਖ ਵੀ ਰਹਿੰਦੇ ਸੀ ਸਿੱਖ ਵੀ ਅੱਧੇ ਗਏ ਤੇ ਹਿੰਦੂ ਹਿੰਦੂ ਵੀ ਵਿੱਚ ਸੀਗੇ ਬਹੁਤ ਹਿੰਦੂ ਸਭ ਤੋਂ ਵੱਲੇ ਮਾਂ ਹਿੰਦੂ ਸੀ ਅੱਛਾ ਜੀ ਹਾਂ ਅੱਛਾ ਤੇ ਉਹਦਾ ਪਿੰਡ ਸੀ ਕਿਸ਼ਨਪੁਰਾ ਹਾਂ ਜੀ ਲਾਗੇ-ਲਾਗੇ ਪਿੰਡ ਕਿਹੜੇ ਸੀ ਉਹਦੇ ਲਾਗੇ ਇੰਦਗੜ ਇੰਦਗੜ ਸੀਗਾ ਫਤਿਹਪੁਰ ਬਾਈਆ ਕਹਿੰਦੇ ਸੀਗੇ ਬਾਈਆ ਸੀਗਾ ਉਹ ਨਾ ਬਾਈਆ ਘੋਦਾ ਸੀਗਾ ਇਹਨਾਂ ਦਾ ਆਪਣੇ ਦਾ ਭਾਈ ਪਿੰਡ ਸੀਗੇ ਅੱਛਾ ਜੀ ਇਹਨਾਂ ਦੇ ਗੁਜਰਾਂ ਦੇ ਗੁਜਰਾਂ ਦਾ ਬਾਈਆ ਘੋਦਾ ਸੀ ਨਾਲ ਅੱਛਾ ਜੀ ਸਾਰੇ ਪਿੰਡ ਉਹ ਭਾਈ ਭਾਈ ਪਿੰਡ ਸੀ ਅੱਛਾ ਅੱਛਾ ਜੀ ਗੁਜਰਾਂ ਦੇ ਨਾਲ ਜਿਹੜਾ ਕਿਸ਼ਨਪੁਰਾ ਸੀ ਹਾਂ ਜੀ ਉਹਦੇ ਵਿੱਚ ਜਿਹੜੇ ਸਿੱਖ ਰਹਿੰਦੇ ਸੀ ਹਾਂ ਜੀ ਤੁਹਾਡੇ ਕੋਲ ਬੇਲੀ ਬੋਲੀ ਵੀ ਹੋਣਗੇ ਬੜੇ ਅੱਛਾ ਜੀ ਪਿੰਡ ਦੇ ਵਿੱਚ ਸਕੂਲ ਹੈਗਾ ਸੀ ਸਕੂਲ ਸੀਗਾ 8ਵੀਂ ਦਾ 8ਵੀਂ ਤੱਕ 8ਵੀਂ ਤੱਕ ਤੇ ਮਸਜਿਦ ਮਾਜਿਦਾ ਤੈਨ ਨਹੀਂ ਸੀਗੀ ਐ ਇਹ ਗੁਰਦੁਆਰੇ ਵੀ ਹੋਣੇ ਉਹਨਾਂ ਦੇ ਗੁਰਦੁਆਰਾ ਉਹਨਾਂ ਦਾ ਇੱਕੋ ਹੀ ਸੀਗਾ ਉੱਥੇ ਇੱਕੋ ਹੀ ਉਹਨਾਂ ਦਾ ਰਹਿਣ ਸਹਿਣ ਕਿਦਾਂ ਦਾ ਸੀ ਤੁਹਾਡਾ ਉਹਨਾਂ ਦਾ ਰਹਿਣ ਸਹਿਣ ਇਦਾਂ ਹੀ ਸੀ ਚੰਗਾ ਸੀ ਮਾੜਾ ਐ ਉਹ ਸਾਡੇ ਸਾਹਮਣੇ ਝਟਕਾ ਝਟਕਾ ਨਹੀਂ ਖਾਂਦੇ ਅਸੀਂ ਉਹਨਾਂ ਦੇ ਸਾਹਮਣੇ ਗੋਸ਼ ਤੇ ਵੈੜੀ ਬੂੜੀ ਨਹੀਂ ਖਾਣ ਦਿੰਦੇ ਨਾ ਅਸੀਂ ਖਾਂਦੇ ਸੀ ਅੱਛਾ ਜੀ ਤੇ ਬਸ ਉਹ ਸਾਡਾ ਇੱਜ਼ਤ ਕਰਦੇ ਅਸੀਂ ਉਹਨਾਂ ਦੀ ਗੱਲ ਲੈਂਦੇ ਏਦਾਂ ਹੀ ਅੱਛਾ ਗੋਸ਼ਤ ਨਹੀਂ ਖਾਣ ਦਿੰਦੇ ਸੀ ਨਹੀਂ ਵੈੜੀ ਨਹੀਂ ਕਰ ਦਿੰਦੇ ਵੈੜੀ ਕੋਲ ਫਤੇ ਪੋਰ ਸੀ ਉੱਥੇ ਕੋ ਕਰ ਲੈਂਦਾ ਕਰਦੇ ਸੀ ਮੁਸਲਮਾਨਾਂ ਦਾ ਪਿੰਡ ਸੀ ਅੱਛਾ ਜੀ ਤੇ ਉਹ ਕਰੀ ਰਹਦੇ ਕਹੀ ਸੀ ਨਹੀਂ ਵੈੜੀ ਨਹੀਂ ਹੋਣ ਦਿੰਦੇ ਲਿਸਾਨ ਸ지 ਕਹੀ ਸੀ ਲਿਸਾਂਸ ਬਣੇ ਵੱਡੇ ਸ਼ਹਿਰਾਂ 'ਚ ਉੱਥੇ ਕਰਦੇ ਫਲੋਰ ਕਰਦੇ ਫਲੋਰ ਵੱਡਾ ਸ਼ਹਿਰ ਸੀਗਾ ਉੱਥੇ ਆਮ ਮੰਡੀ ਦੇ ਵਿੱਚ ਗੋਸ਼ਤ ਵੱਡਾ ਹੁੰਦਾ ਸੀ ਬਣਾ ਦਾ ਅੱਛਾ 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 ਤੇ ਜਿਹੜੇ ਉਹ ਸਿੱਖ ਵੇਲੀ ਸੀ ਤੁਹਾਡੇ ਹਾਂਜੀ ਉਹਨਾਂ ਦੇ ਕੋਈ ਨਾਮ ਹੁੰਦੇ ਤੁਹਾਨੂੰ ਨਾਮ ਉਹਨਾਂ ਦੇ ਵੱਡੇ ਸੀਗੇ ਜੀ ਨਾਮ ਤਾਂ ਉਹਨਾਂ ਦੇ ਸੀਗੇ ਸਾਰਿਆਂ ਦਾ ਸੂਤ ਹੀ ਸੀਗਾ ਕਾਨੇ ਕੇ ਹੁੰਦੇ ਸੀ ਕਾਨੇ ਕੇ ਅੱਛਾ ਜੀ ਜਾਤੀ ਸੀ ਉਹ ਵੀ ਜਿਹੜਾ ਬੁੜਾ ਕਾਨਾ ਸੀ ਨਾ ਉਹ ਚਾਦੜਾ ਬੰਨਦਾ ਸੀਗਾ ਤੇ ਸਿਰ ਤੇ ਵਾਲ ਛੋਟੇ ਰੱਖਦਾ ਇਹ ਕਿਤੇ ਜਾਣਾ ਹੋਵੇ ਵਾਡੇ-ਵੁਡੇ ਕੋੜੀ ਤੇ ਜਾਂਦਾ ਸੀਗਾ ਤੇ ਜਿਹੜੇ ਸੀਗੇ ਉਹਦੇ ਮੁੰਡੇ ਉਹ ਜੂੜਾ ਰੱਖਦੇ ਸੀ ਇਹ ਉਹ ਗੁਰਦੁਆਰੇ ਨਾਲ ਤਲਕ ਉਹਦਾ ਪਿਓ ਤੇ ਗਰਪਾਲ ਸੀ ਉਹਦਾ ਮੁੰਡਾ ਤੇ ਜਾਗਦਾ ਸੀ ਆਪ ਉਹਦਾ ਮੁੰਡਾ ਕਾਨੇ ਦਾ ਤੇ ਉਹ ਜਿਹੜੇ ਸੀ ਉਹ ਗੁਰਦੁਆਰੇ ਨਾਲ ਤਲਕ ਜਿਆਦਾ ਰੱਖਦੇ ਸੀਗੇ ਹਾਂ ਨੰਬਰਦਾਰੀ ਕਿ ਨਾ ਕੋਈ ਸੀ ਪਿੰਡ ਦੀ ਨੰਬਰਦਾਰੀਆਂ ਉਥੇ 10 12 ਸੀ ਮੈਨੂੰ 12 ਨਹੀਂ ਕੋਈ ਕਛਰੂ ਨਾ ਬਾਜ਼ਾਰ ਕੇ ਘੁੰਦੇ ਸੀਗੇ ਅੱਛਾ ਜੀ ਇਦਾਂ ਨੰਬਰਦਾਰ ਮੈਨੂੰ ਸਾਰਿਆਂ ਦਾ ਨਾਮ ਤਾਂ ਨਹੀਂ ਪਤਾ ਮੈਂ ਐਵੇਂ ਕਹੀ ਜਾਵਾਂ ਇਹਨਾਂ ਕੋ ਕਿੰਨੀਆਂ ਸੀ ਸਿੱਖਾਂ ਕੋਲ ਨੰਬਰਦਾਰੀਆਂ ਹਾਂਜੀ ਮੈਨੂੰ ਸ਼ੱਕ ਕੋਈ ਪਤਾ ਨਹੀਂ ਅੱਧੋ ਅੱਧੀ ਭਵੇਂ ਸ਼ਾਇਦ ਹੋਣ ਅੱਛਾ ਅੱਛਾ ਹਾਂ ਤੇ ਜਿਹੜੇ ਕੋ ਤੁਹਾਡੇ ਨਾਲ ਖੇਲਦੇ ਸੀ ਮੁੰਡੇ ਉਹਨਾਂ ਦੇ ਕੋਈ ਨਾਮ ਸਿੱਖਾਂ ਨੇ ਉਹਨਾਂ ਦੇ ਨਾਮ ਸਾਡ ਉਹਨਾਂ ਵੇ ਵਾਹੀ ਕੋਲੇ ਰਹਿੰਦੇ ਰਹੇ ਉਹ ਤਾਂ ਵਿਚਾਰੇ ਫੌਤ ਹੋ ਗਏ ਅਸੀਂ ਉਹ ਹੱਟੀ ਤੇ ਵੀ ਰਹਿਣਾ ਇੱਕ ਨੇ ਕਹਿਣਾ ਅਜ ਭਾਈਆ ਹੈ ਨਹੀਂ ਖਤਰੀ ਸੀ ਕ ਮੇਰੇ ਕੋਲੇ ਪੈਣਾ ਤੁਸੀਂ ਦੁੱਧ ਦਾਨੇ ਪੰਜ ਪੈਸੇ ਰੋਂਦਾ ਹੀ ਤੇ ਹੱਟੀ ਬੜੀ ਵੱਡੀ ਉਹਦੀ ਕਹਿਣਾ ਦੁੱਧ ਵਧ ਗਿਆ ਤੇ ਤੁਸੀਂ ਪੀ ਲਓ ਤੇ ਖੋਪੇ ਦੀ ਠੂਠੀ ਅੰਦਰੋਂ ਕੱਢ ਲਿਆਉਣੀ ਐ ਏਡੀ ਸਾਰੀ ਭਰੀਆਂ ਬੋਰੀਆਂ ਉਹਦੀ ਖੋਪੇ ਦੀ ਉਹਦੇ ਪਾ ਕੇ ਪੀ ਲੈਣਾ ਕਹਿਣਾ ਇਹ ਵੀ ਖਾ ਲਓ ਤੁਸੀਂ ਉਹਦੇ ਕੋਲੇ ਰਾਤ ਨੂੰ ਪੈਣਾ ਸੀ ਇਦਾਂ ਵੀ ਉਹ ਖਤਰੀ ਦਾ ਕੀ ਨਾਮ ਸੀ ਖਤਰੀ ਦਾ ਆਪਦਾ ਨਾਂ ਖੁਸ਼ਿਆਈ ਉਹਦੇ ਮੁੰਡੇ ਦਾ ਰਾਜ ਸੀ ਅੱਛਾ ਹੋਰ ਜਿਹੜੇ ਹਿੰਦੂ ਸੀ ਹਿੰਦੂਆਂ ਦੇ ਮੁੰਡੇ ਉਹ ਰਾਜ ਦੇ ਮੁੰਡੇ ਹੁਣ ਹੈਗੇ ਆ ਉਹਨਾਂ ਦੇ ਕੀ ਇਹ ਕਦਾ ਚਲਾ ਗਿਆ ਬਾਹਰ ਕੈਨੇਡਾ ਆ ਇਧਰ ਚਲਾ ਗਿਆ ਕਿਤੇ ਤੇ ਦੂਜੇ ਜਿਹੜੇ ਪਿੰਡੀ ਆ ਅੱਛਾ ਆ ਇੱਕ ਹੁਣੇ ਬਾਹਰ ਗਿਆ ਕਿਤੇ ਤੇ ਬਾਕੀ ਜਿਹੜੇ ਹੋਰ ਕੋਈ ਸੀਗੇ ਸੀ ਹਿੰਦੂ ਉਹਨਾਂ ਦੇ ਕੋ ਮੁੰਡਿਆਂ ਦੇ ਕੋ ਬਾਬਿਆਂ ਦੇ ਨਾਮ ਹਿੰਦੂਆਂ ਦੇ ਨਾਮ ਬਲੇਰੇ ਸੀ ਅਸੀਂ ਉਹਨਾਂ ਨਾਲ ਵਾਢੀ ਕਰਦੇ ਰਹੇ ਆ अच्छा जी ते ਸਿੱਖ ਨਾ ਇੱਕ ਨਾ ਮੋਰ ਹੁੰਦਾ ਸੀਗਾ ਇਹਦਾ ਨਾਂ ਸੀਗੇ ਮਾਚੇ ਤੋੜਾਂ ਦੇ ਸੀਗੇ ਉਹ ਉਹ ਸਿੱਖਾਂ ਦਾ ਘਰ ਸੀਗਾ ਮਾਚੇ ਤੋੜਾਂ ਦੇ ਇਸ ਤਰ੍ਹਾਂ ਖਤਰਿਆਂ ਦੇ ਘਰ ਵੀ ਸੀਗੇ ਤੇ ਬਾਜ਼ਾਰ ਵੀ ਸੀ ਖਤਰਿਆਂ ਦਾ ਤੇ ਸਾਡੇ ਹੀ ਬੰਦੇ ਵਿੱਚ ਮੁਸਲਮਾਨਾਂ ਦੀਆਂ ਦੁਕਾਨਾਂ ਸੀਗੀਆਂ ਕੋਈ ਕੋਈ ਵੇਲੀ ਵੇਲੀ ਉਥੇ ਕੰਮਕਾਜ ਕੀ ਕਰਦੇ ਸੀ ਤੁਸੀਂ ਕੰਮਕਾਜ ਅਸੀਂ ਤਾਂ ਜੇ ਉਧਰ ਗੋੜ ਲੈ ਆਉਦੇ ਹੀ ਪਾਰੋਂ ਜਾ ਕੇ ਦੇ ਇਧਰ ਵੇਚ ਲੈਣਾ ਆਣ ਕੇ ਅੱਛਾ ਜੀ ਬਾ ਸਿੰਘਪੁਰਾ ਆਪਰਾ ਉਧਰ ਜਾਂਦੇ ਸੀ ਆਪਰੇ alli ਵੇਲੇ ਚੱਲਦੇ ਹਣ ਆਓ ਮੀਆਂ ਗੋੜ ਖਾਓ ਰਾਸ ਪੀਓ ਉਹਨਾਂ ਨੇ ਕਹਣਾ ਅਸੀਂ ਗੱਲੇ ਲਾਦ ਲੈਣੇ ਗੋੜ ਉਹਨਾਂ ਕੋਲੋਂ ਲੈ ਲੈਣਾ ਲੈ ਕੇ ਤੇ ਰਾਤ ਨੂੰ ਸੱਤ ਲੋ ਇਧਰ ਆ ਪੌਂਦੀ ਵੀ ਹੋ ਜਾਂਦੀ ਤੇ ਰਾਤ ਨੂੰ ਨੰਗੇ ਆਉਣਾ ਇਧਰ अच्छा ते इधर ਵੇਚ ਲਈਦਾ ਸੀ ਲਿਆ ਗਿਆ ਚਾਕੂ ਦਾ ਗੋੜ ਵੀ ਹੁੰਦਾ ਹੈ ਉਹਦੇ ਨਾਲ ਤਾਂ ਗੋੜੀ ਨਹੀਂ ਮਿਲਦਾ ਚਾਕੂ ਦਾ ਤਾਂ ਸੀਗਾ ਕਿ ਪੁੰਨੇ ਕਮਾਦ ਦਾ ਹੁੰਦਾ ਸੀ ਕਦੇ ਹੁੰਦਾ ਸੀ ਵੱਡਾ ਭੇਲਾ ਵੀ ਗੋੜ ਹੁੰਦਾ ਸੀ ਉਧਰ ਉਹ ਆ ਕੜਾ ਵਰਗਾ ਹੁੰਦਾ ਸੀਗਾ ਅੱਛਾ ਜੀ ਗੋੜ ਵਾਲੇ ਤੇ ਕਿਸੇ ਦੇ ਚਾਰ ਕਿਸਮ ਦੇ ਸੀ ਉਧਰ ਗੋੜ ਬਹੁਤ ਵਧੀਆ ਹੁੰਦੇ ਸੀਗੇ ਪੁੰਨੇ ਦਾ ਜਿਹੜਾ ਸਾਰਿਆਂ ਦਾ ਚਾਕੂ ਦਾ ਗੋੜ ਜਿਹਨੂੰ ਕਹਿੰਦੇ ਨਾ ਉਹ ਤਾਂ ਮਠਿਆਈ ਸੀ ਵਧੀਆ ਸੀ ਬੱਸ ਸੇਰ ਖਾਦਾ ਰੋਜ ਦਾ ਵਿਆਹਾਂ ਸ਼ਾਦੀਆਂ ਤੇ ਵਿਆਹਾਂ ਵਿਆਹਾਂ ਸ਼ਾਦੀਆਂ ਸਾਡੇ ਤਾਂ ਤਾਂ ਮਾੜੀ ਮੋਟੀ ਐਵੇਂ ਸਿੱਖਾਂ ਨਾਲ ਸੀਗੇ ਉਹ ਲੱਡੂ ਤੇ ਜਲੇਬੀ ਪਕਾਉਂਦੇ ਸੀਗੇ ਅੱਛਾ ਜੀ ਵਿਆਹ ਤੇ ਲੱਡੂ ਜਲੇਬੀ ਹੋਰ ਤਾਂ ਬਹੁਤ ਉੱਚਾ ਕਹਿੰਦੇ ਕੰਮ ਚੱਲ ਗਿਆ ਗਿਆ ਉਦੋਂ ਮਠਿਆਈਆਂ ਆਲਾ ਤੇ ਸਿਰਫ ਲੱਡੂ ਜਲੇਬੀ ਤੋਂ ਸਵਾ ਕੁਝ ਨਹੀਂ ਤੇ ਰੋਟੀ ਦੇ ਨਾਲ ਬੂੰਦੀ ਉਹ ਦਹੀਂ ਜਿਪਿਓ ਗਏ ਤੇ ਉਹ ਰੋਟੀ ਦਿੰਦੇ ਸੀ ਇਹੀ ਕੰਮ ਚੱਲਦਾ ਸੀ ਵਿਆਹ ਤੇ ਇਹਦੂ ਬਾਦ ਨਹੀਂ ਸੀ 1947 ਦੇ ਵਿੱਚ 1947 ਜਹਾਂਜੀ ਤੋਂ ਪਾਕਿਸਤਾਨ ਦਾ ਐਲਾਨ ਹੋਇਆ ਹਾਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਉਹਦਾ ਸਾਨੂੰ ਮੇਰਾ ਸੰਡੂ ਸੀਗਾ 8 ਪੜਿਆ ਸੀ ਉਹ ਬੰਦਾ ਸੀਗਾ ਸਿੱਖਾਂ ਦੇ ਕੋਲੇ ਖ਼ਬਰ ਆਉਂਦੇ ਸੀ ਉਹ ਤਿੰਨ ਮਹੀਨੇ ਪਹਿਲਾਂ ਪਾਕਿਸਤਾਨ ਬਣ ਗਿਆ ਸੀਗਾ ਤੇ ਉਹ ਉਹ ਮੇਰੇ ਵਾਲਦਿਆਂ ਕਹਿੰਦਾ ਆਪਾਂ ਉੱਠ ਕੇ ਚਲੇ ਚਲੀਏ ਇੱਥੋਂ ਤੇ ਪਾਕਿਸਤਾਨ ਉਧਰ ਬਣ ਗਿਆ ਤੇ ਆਪਾਂ ਨਾ ਰਹੀਏ ਸਾਡਾ ਵਾਲਦ ਕਹਿੰਦਾ ਜਾ ਭੋਲੇਓ ਕਦੇ ਕਹ ਬੰਦੇ ਕਰਾਂ ਤੋਂ ਵੀ ਚਲੇ ਗਏ ਉੱਠੇ ਕਦੇ ਇਦਾਂ ਆ ਕੇ ਜਦਾਂ ਤੂੰ ਕਹੀ ਜਾਣਾ ਉੱਠ ਚੱਲੀਏ ਉਹਨੂੰ ਸੋਚੇ ਢਾਕਾ ਨਾ ਪਿਆ ਤੇ ਉਹ ਗੱਲ ਉਹਦੀ ਸੱਚੀ ਸੀ ਉਹ ਖੜਿਆ ਸੀ ਤੇ ਉਹ ਖਬਰਾ ਖਬੂਰਾ ਪੜਦਾ ਸੀਗਾ ਤੇ ਉਹਨੂੰ ਸਾਰਾ ਪਤਾ ਹੀ ਵੀ ਇਦਾਂ ਬਣ ਗਿਆ ਅੱਛਾ ਫਿਰ ਤੁਹਾਨੂੰ ਉਹਦੇ ਉਹਦੇ ਤੋਂ ਪਤਾ ਲੱਗਿਆ ਅਖਬਾਰ ਤੋਂ ਉਹਦੀ ਤੋਂ ਦੱਸਿਆ ਵੀ ਉਹਨੇ ਸਾਨੂੰ ਦੱਸਿਆ ਵੀ ਫਿਰ ਜਦੋਂ ਵਰਡ ਵਰਡ ਵਡਾਂਗਾ ਵੀ ਹੋਣ ਲਾ ਪਿਆ ਮੋਗੇ ਵੀ ਹੋਣ ਲਾ ਪਿਆ ਪਹਿਲਾਂ 10 ਦਿਨ ਅੱਛਾ ਜੀ ਮੋਗੇ ਵੀ ਲਾ ਪਿਆ ਮੰਡੀ ਦੇ ਵਿੱਚ ਫੇਰ ਰਾਈਆਂ ਵਾਲਾ ਸਾਡੇ ਕੋਲੇ ਰਾਈਆਂ ਵਾਲਾ ਸੀ ਇੱਕ ਪਿੰਡ ਅੱਛਾ ਜੀ ਰਾਈਆਂ ਦਾ ਉੱਥੇ ਸਾਡੇ ਪਿੰਡ ਦਾ ਇੱਕ ਜਵਾਈ ਸੀ ਉਹ ਵੀ ਉਹ ਰਾਤ ਨੂੰ ਕਰੀਪੇ ਸਿਕ ਮਾਰ ਗਏ ਕੋ ਬਾਹਰ ਬੋੜਾ ਕੋਲੇ ਪੈ ਕਾਲਕ ਨਿਕਲਣ ਵਾਲੀ ਸੀ ਉੱਥੇ ਮਾਰ ਗਏ ਇਦਾਂ ਕੋਈ ਲੋਕ ਛੋਕੇ ਬਚੇ ਇਦਾਂ ਹੋਈ ਸੀ ਫੇਰ ਤੁਸੀਂ ਕਿਸ ਤਰ੍ਹਾਂ ਨਿਕਲੇ ਪਿੰਡ ਚੋਂ ਫੇਰ ਅਸੀਂ ਜੀ ਸਾਨੂੰ ਗਵਾਂਡੀ ਆਇਆ ਉਹਨੇ ਕਿਹਾ ਗੁਰਦੁਆਰੇ ਅੱਜ ਇਕੱਠ ਹੋਇਆ 5000 ਸਿੱਖ ਇਕੱਠਾ ਹੋਇਆ ਤੇ ਉੱਤੋਂ ਵੀ ਆਇਆ ਕੋਠੇ ਦੇ ਸਾਧੂ ਸਿੰਘ ਉਹਦਾ ਨਾਂ ਸੀਗਾ ਉਹਨੇ ਕਿਹਾ ਵੀ ਹੁਣੇ ਮੌਕਾ ਤੇ ਤੁਸੀਂ ਨਿਕਲ ਜਾ ਜੋਰ ਵੇਲਾ ਤਾਂ ਆਉਂਦਾ ਸੀਗਾ ਉਹ ਜੀ ਅਸੀਂ ਫਿਰ ਚੌਰੀ ਕੁਛ ਨਹੀਂ ਕਰੋ ਚੁੱਕਿਆ ਐਵੇਂ ਕਿਉਂ ਕਹੀਏ ਤੇ ਐਦਾ ਹੀ ਉੱਠ ਕੇ ਕਰੋ ਤੁਰ ਪਏ ਅੱਲਾ ਅੱਲਾ ਦਾ ਖੈਰ ਸਲਾ ਤੇ ਫਤਿਹਪੁਰ ਆਲੂ ਆ ਗਏ ਇੱਧਰ ਨੂੰ ਆ ਗਏ ਪਟੋਰੀ ਵਾਲ ਨੂੰ ਬਡੋਰੀ ਸੀ ਅਲਾਕੇ ਸਾਡੇ ਇਧਰ ਮੁਸਲਮਾਨਾਂ ਦੇ ਪਿੰਡਾ ਇਧਰ ਨੂੰ ਅਸੀਂ ਫੇਰ ਨਿਕਲਿਆ ਸਾਰਾ ਪਿੰਡ ਹੀ ਨਿਕਲਿਆ ਸੀ ਮੁਸਲਮਾਨ ਜਾਂ ਸਾਰੇ ਨਹੀਂ ਨਿਕਲੇ ਕੋਈ ਰਹਿ ਗਏ ਸੀਗੇ ਕੁਝ ਵਿੱਚ ਰਹਿ ਵੀ ਗਏ ਸੀਗੇ ਉਹ ਫੇਰ ਬਾਅਦ ਚ ਕੋਈ ਮਾਰੇ ਗਏ ਤੇ ਕਈ ਨਿਕਲੇ ਅੱਛਾ ਕਈ ਨਿਕਲੇ ਇਦਾਂ ਹੋਈ ਹੈ ਤੁਸੀਂ ਫਿਰ ਕਿੱਥੇ ਰੁਕੇ ਪਹਿਲਾਂ ਜਾ ਕੇ ਅਸੀਂ ਪਹਿਲਾਂ ਤਾਂ ਕਸੂਰ ਹੀ ਬੈਠੇ ਆਣ ਕੇ ਨਹੀਂ ਨਹੀਂ ਉੱਥੇ ਇੰਡੀਆ ਦੇ ਵਿੱਚ ਇੰਡੀਆ ਜਿੱਥੇ ਨਹੀਂ ਰੁਕਣ ਹੀ ਨਹੀਂ ਦਿੰਦਾ ਉਹਦੇ ਮਖੂ ਕਾਫਲਾ ਲੱਗ ਗਿਆ ਅੱਛਾ ਜੀ ਬਣ ਗਿਆ ਮਖੂ ਸੀਗਾ ਬਹੁਤ ਵੱਡਾ ਕਾਫਲਾ 7 ਲੱਖ ਦਾ ਤੇ ਉੱਥੇ ਅਸੀਂ ਬੈਠੇ ਆ ਤੇ ਤਾਦ ਨੂੰ ਮੋਗੇ ਵਾਲੋਂ ਮਿਲਟਰੀ ਉਧਰੋਂ ਛੜਕੋਂ ਦੀ ਪੱਕੀ ਦੇ ਹਿੰਦੂ ਮਿਲਟਰੀ ਵੀ ਆ ਰਹੀ ਸੀ ਮੁਸਲਮਾਨਾਂ ਨੂੰ ਮਾਰਨ ਨੂੰ ਕਾਫਲੇ ਨੂੰ ਤੇ ਤਾਦ ਨੂੰ ਸਾਡੇ ਮੁਸਲਮਾਨੀ ਮਿਲਟਰੀ ਆ ਗਈ ਉਹਨਾਂ ਨੇ ਕਾਲਮਾ ਪੜ੍ਹ ਕੇ ਕੋਈ ਡਰ ਦੀ ਡਰਿਆ ਜੇ ਇਹਨਾਂ ਦੇ ਕਹਰ ਮੇਰਾ ਹੁਣ ਤੇ ਉਹ ਜਿਹੜਾ ਸਿੱਖ ਸੀਗਾ ਇੱਕ ਉਹ ਪਤਲਾਸੀ ਲੈ ਕੇ ਗਾਹ ਨਗਾ ਨਗਾਉਦਾ ਸੀਗਾ ਦੋ ਤਿੰਨ ਸਪਾਹੀ ਸੀ ਉਹਦੇ ਨਾਲ ਤੇ ਉਹ ਜੀ ਜੋ ਕੁਝ ਹੀ ਉੱਥੇ ਰਖਾ ਲੈਂਦਾ ਏ ਟੂਬਾ ਦਾ ਢੇਰ ਲੱਗਾ ਚਾਂਦੀ ਸੋਨੇ ਦਾ ਹਾਂਜੀ ਤੇ ਉਹ ਫਿਰ ਨਾ ਜੇ ਜਦੋਂ ਮਿਲਟਰੀ ਆਈ ਫਿਰ ਉਹ ਭੱਜ ਗਿਆ ਕਹਿੰਦਾ ਤੇ ਵੀ ਉਹ ਮਾਰ ਦਿੱਤਾ ਸੀ ਮਿਲਟਰੀ ਵਾਲਿਆਂ ਨੇ ਅੱਛਾ ਅੱਛਾ ਦੋ ਤਿੰਨ ਸਪਾਹੀ ਸੀਗੇ ਤੇ ਉਹ ਭੱਜ ਭੱਜ ਚਲੇ ਗਏ ਤੇ ਉਹ ਉਹ ਤਰਾਸੀ ਲੈ ਕੇ ਗਾਣ ਗਾਈ ਜੇ ਗਾਂ ਸੈਖ ਮਾਰੀ ਜਾਂਦੇ ਕੋਈ ਵੱਜ ਜਾਂਦਾ ਏਦਾਂ ਹੁੰਦੀ ਸੀਗੀ ਹਮਲਾ ਤਾਂ ਨਹੀਂ ਹੋਇਆ ਤੁਹਾਡੇ ਤੇ ਕਿਤੇ ਹਮਲਾ ਨਹੀਂ ਕਿਤੇ ਉਹਦਾ ਕਾਫਲੇ ਤੇ ਨਹੀਂ ਹੋਇਆ ਕਿਤੇ ਵੀ ਤੇ ਉਹਦਾ ਦੰਨਾ ਲੱਗੀਆਂ ਪਈਆਂ ਮਾਰਿਆਂ ਦੀਆਂ ਚੱਕੇ ਲੱਗੇ ਜਿਹਦਾ ਲੱਕੜਾ ਦੇ ਲਾਏ ਏਦਾਂ ਬੰਦੇ ਰਾਤ ਨੂੰ ਇਹੀ ਤੁਰੇ ਆਏ ਐ ਇਹੀ ਤਾਂ ਦੂਏ ਤਿਆ ਦੇ ਨੇ ਇਧਰ ਪਾਕਿਸਤਾਨ ਜਾ ਕੇ ਅੱਛਾ ਅੱਛਾ ਕੋ ਪੁੱਛਦਾ ਹੀ ਨਹੀਂ ਬੁੱਕਾ ਨਾ ਪੈਸੇ ਵੰਡਣ ਦਾ ਹੈ ਉਥੇ ਮਫੂ ਕਾਫਲੇ ਤੇ ਰੁਪਈਏ ਵੰਡਣ ਦਾ ਕੋ ਨਵੇ ਨਾ ਕੱਲ ਲਾ ਲੋ ਜਿੰਨੂੰ ਚਾਹੀਦੇ ਆ ਸਦਰਦੀਨ ਢੋਲੇ ਵਾਲਿਆ ਸੀ ਉਹ ਤਾਂ ਰਾਤ ਨੂੰ ਬੈਠੇ ਆਪ ਦਾ ਦਰਿਆ ਸਾਤ ਲੋਈ ਤੇ ਬੇੜੀ ਸੀ ਕੀ ਤੇ ਉਹ ਤਾਂ ਉੱਥੇ ਬੇੜੀ ਦੇ ਬੈਠੇ ਤੇ ਗੰਡਾ ਸਿਓ ਵਾਲੇ ਆ ਲੱਗੇ ਅੱਛਾ ਇਹ ਗੰਡਾ ਸਿਓ ਵਾਲਾ ਹੀ ਆਪਣਾ ਬਾਡਰ ਸੀਗਾ ਇੱਥੇ ਆ ਲੱਗੇ ਸੀ ਉਹ ਤਾਂ ਤੇ ਜਿਹੜੇ ਦੂਜੇ ਸੀ ਉਹ ਮਿਲਟਰੀ ਆ ਗਈ ਦੂਗੇ ਸੀ ਜਿਹਦੇ ਨਾਲ ਉਹਨੇ ਉੱਥੇ ਦੂਗੇ ਦੇ ਨਹੀਂ ਉੱਥੇ ਬਾੜਦੇ ਤੇ ਗੰਡਾ ਸਿਓ ਵਾਲੇ ਤੇ ਭਾਤੇ ਇੰਦਾ ਹੋਈ ਸੀ ਆਪਣੇ ਸਾਰੇ ਜੀ ਆ ਗਏ ਸੀ ਸਾਰੇ ਆ ਗਏ ਸੀ ਸਾਡੇ ਖੈਰ ਸੁਖ ਨਾਲ ਆ ਗਏ ਸਾਡੇ ਉਧਰ ਹੋਰ ਸੀਗੇ ਵਿੱਚ ਕੋ ਮਾਰੇ ਵੀ ਗਏ ਸੀਗੇ ਕਿਸੇ ਦਾ ਕੋਈ ਜਾਤੀ ਜਾਤੀ ਚਾਚੇ ਦਾਏ ਸੀਗੇ ਮਾਰੇ ਗਏ ਸੀ ਅੱਛਾ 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 ਹਾਂ ਪੈਂਡੀ ਮਾਰੇ ਗਏ ਪੈਂਡੀ ਮਾਰਦੇ ਤੇ ਨਿਕਲੇ ਨਹੀਂ ਉਹ ਨਿਕਲੇ ਹੀ ਨਹੀਂ ਨਿਕਲ ਹੀ ਨਹੀਂ ਹੋਇਆ ਉਹਨਾਂ ਦਾ ਕੋ ਜੀਦਾ ਨਹੀਂ ਰਿਹਾ ਤਾਂ ਨਹੀਂ ਕੋਈ ਉਧਰ ਨਹੀਂ ਨਹੀਂ ਤੇ ਆ ਹੋਰ ਕੋਈ ਨਹੀਂ ਉਧਰ ਨਹੀਂ ਸਾਡਾ ਕੋਈ ਨਹੀਂ ਰਿਹਾ ਤੁਹਾਡੇ ਤੇ ਕੋ ਅੱਗੇ ਪਿੱਛੇ ਕਿਤੇ ਹਮਲਾ ਹੋਇਆ ਹੋਵੇ ਕਾਫਲੇ ਤੇ ਸਾਡੇ ਹਮਲਾ ਕਿਤੇ ਨਹੀਂ ਹੋਇਆ ਕਿ ਅਸੀਂ ਤਾਂ ਆਮਨ ਆ ਹੀ ਆ ਗਏ ਆ ਮਿਲਤੀ ਜੋ ਆ ਗਈ ਫਿਰ ਅਸੀਂ ਬਚ ਗਏ ਫਿਰ ਹਮਲਾ ਹਮਲਾ ਕੋਈ ਨਹੀਂ ਹੋਇਆ ਦੋ ਤਿੰਨ ਫੌਜੀ ਸੀ ਉਹ ਆਪ ਦਾ ਕੋੜੀ ਦੇ ਪਾਸੇ ਅਸੀਂ ਫਿਰਦੇ ਰਹਿੰਦੇ ਸੀ ਰਾਤ ਨੂੰ ਫੈਰ ਫੂਰ ਕੱਢ ਦਿੰਦੇ ਜੇ ਡਰ ਹੋਵੇ ਤੇ ਉਹ ਪੱਲਾ ਆਉਂਦਾ ਹੀ ਆ ਬੰਨ ਆਉਂਦਾ ਹੀ ਬੰਨ ਬਨੇ ਬੰਨ ਦੋ ਰਿਹਾ ਤੇ ਗੰਡਾ ਸਿਵਾਲੇ ਆ ਬਣੇ ਆ ਪਾਜਪੁਰ ਪਾਜ ਕੋ ਪਾਜ ਪਾਜ ਕੋ ਲਾਲੋ ਤੋਂ ਫਰੋਜਪੁਰ ਸੀ ਗੰਡਾ ਸੇਵਾਲੇ ਫਰੋਜਪੁਰ ਜ਼ਿਲ੍ਹਾ ਜਿਹੜਾ ਹੈ ਉਹ ਪਾਜ ਕੋ ਸਾਰਾ ਹੀ ਅੱਛਾ ਫਿਰ ਇੱਥੇ ਆ ਗਏ ਫਿਰ ਛੱਡ ਗੰਡਾ ਫਿਰ ਅਸੀਂ ਇਧਰ ਫਿਰ ਕਈ ਚੱਕਾਂ ਜਿਹੜਾ ਮੈਂ ਕਈਏ ਕਰੇ ਆ ਚੱਕਾ ਚੱਕੇ ਇਧਰ ਉਦੋਂ ਵਾਲੀ ਰਹੇ ਅਸੀਂ ਲਾਲਪੁਰ ਦੇ ਕੋਲੇ ਆ ਡਜਕੋਟ ਦੇ ਕੋਲੇ ਉੱਥੇ ਵੀ ਰਹੇ ਦੋ ਸਾਲ ਸਾਲ ਫਿਰ ਅਸੀਂ ਉੱਠਦੇ ਅੜਦੇ ਇੱਥੇ ਜਾਜ ਸੀ ਸਾਡੇ ਉਧਰ ਬੋਗੇ ਵਾਲੇ ਦਾ ਲੱਗਾ ਉਹ ਕਹਿੰਦੇ ਉੱਥੇ ਜਾਣਾ ਇੱਥੇ ਆ ਗਏ ਆਗੇ ਇੱਥੇ ਟੱਗੇ ਮੁੜ ਕੇ ਨਹੀਂ ਫਿਰ ਕੇ ਤੇ ਗਏ ਗੋਏ ਆਹ ਜਿਹੜਾ ਪਿੰਡ ਆ 3914 ਹਾਂ ਇਹ ਵੀ ਸਿੱਖ ਛੱਡ ਕੇ ਗਏ ਸੀ ਇਹ ਸਿੱਖ ਛੱਡ ਕੇ ਗਏ ਸਾਡੇ ਕੋ ਮਾਰੇ ਵੀ ਗਏ ਮਿਲਟਰੀ ਨੇ ਮਾਰੇ ਰਾਜ ਕਹਿੰਦੇ ਇੱਥੇ ਅੱਛਾ ਅੱਛਾ ਹਾਂ ਘਰ ਕੋਲ ਨੇ ਘਰ ਪੂਰੇ ਇੱਥੇ ਹੈਗੇ ਸੀ ਘਰ ਸਿੱਖਾਂ ਦੇ ਹਾਂਜੀ ਸਿੱਖਾਂ ਦੇ ਘਰ ਬਹੁ ਸੀਗੇ ਹੈਗੇ ਹੱਲੇ ਵੀ ਅੱਛਾ ਮਕਾਨ ਖੜੇ ਆ ਜੀ ਹੱਲੇ ਖੜੇ ਆ ਟਾ ਕੇ ਬਣਾਈ ਜਾਂਦੇ ਲੋਕ ਤੇ ਗੁਰਦੁਆਰਾ ਵੀ ਖੜਾ ਸੀ ਗੁਰਦੁਆਰਾ ਹੁਣ ਵੀ ਖੜਾ ਅੱਛਾ ਜੀ ਰਾਜ ਜਾਤਾ ਹੁੰਦਾ ਤੇ ਵੀਜ਼ਾ ਨਹੀਂ ਮਿਲਦਾ ਤੇ ਉਹ ਤਾਂ ਸਾਦੇ ਆ ਕਦੇ ਦੇ ਸਾਡੇ ਪਿੰਡ ਦੇ ਜਿਹੜੇ ਆ ਉਹ ਤਾਂ ਆਪਣੇ ਆ ਮੈਨੇ ਵੀ ਕਰਿਆ ਸੀਗਾ ਉਦੋਂ ਪੜ ਕੇ ਆਇਆ ਸੀ ਅੱਲੇ ਗਰਜਾ ਨਹੀਂ ਉਹਦਾ ਨਾਂ ਤੇ ਉਹਦਾ ਮੁੰਡੇ ਹੈਗੇ ਆ ਉਹਦੇ ਨਾਂ ਹੈਗਾ ਮੁੰਡੇ ਦੇ ਨਾਂ ਹੈਗਾ ਆਪਣਾ ਡਾਕਟਰ ਡਾਕਟਰ ਆਉ DNA ਡਾਕਟਰ ਕਰਕੇ ਸਾਦੇ ਨੂੰ ਅੱਛਾ ਅੱਛਾ ਬਾਬਾ ਡਾਕਟਰ ਬਾਬਾ ਅਥੋ ਐਮ ਐਲ اے ਆ ਉਹ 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 ਰਏ ਐਮ ਐਨ ਐ ਰਏ ਆ ਉਹ ਐਮ ਐਨ ਹੋ ਗਈ ਸੀ ਉਹ ਬਾਅਦ ਹਿੰਦੂਆਂ ਚ ਦਾਖਲ ਸੀ ਉਹ ਅੱਛਾ ਉਹ ਹੋ ਗਏ ਸੀਗੇ ਉਹਨਾਂ ਦਾ ਪਿਓ ਹੋ ਗਿਆ ਉਹ ਤਾਂ ਹੁਣ ਜਿਆਦਾ ਫੌਤ ਹੋ ਗਿਆ ਉਹਦੇ ਮੁੰਡੇ ਹੈਗੇ ਆ ਅੱਛਾ ਅੱਛਾ ਮੱਖਣੋਣੀ ਦੇ ਡਾਕਟਰ ਮੱਖਣੋਣੀ ਉਹ ਹੈਗੇ ਉਹ ਮਿਲਦੇ ਗਿਲਦੇ ਸਾਨੂੰ ਐਵੇਂ ਕਹੀਏ ਉਹਨਾਂ ਦਾ ਦਾਦੇ ਨੂੰ ਵੀ ਮੈਂ ਜਾਣਦਾ ਉਹਨਾਂ ਦੇ ਪਿਓਾਂ ਨੂੰ ਵੀ ਮੈਂ ਜਾਣਦਾ ਦਾਦਿਆਂ ਨੂੰ ਅੱਛਾ ਅੱਛਾ ਆ ਰਾਮ ਜੀ ਸੀ ਉਹ ਦਾੜੀ ਰੱਖਦਾ ਸੀ ਜਿਹੜਾ ਨਾਮਦਾਸ ਬਾਬਾ ਸੀ ਉਹ ਬੱਗਾ ਪੂਣੀ ਆਰ ਗਏ ਉਹ ਦਾੜੀ ਨਹੀਂ ਰੱਖਦਾ ਸੈਸਰ ਮਨਾ ਕੇ ਰੱਖਦਾ ਹੈ